ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਪਿੰਡ ਪੰਘਾਲਾ ਪਹੁੰਚੀ ਹੈ, ਜੋ ਕਿ ਡਿਸਟ੍ਰਿਕਟ ਜਲੰਧਰ ਦਾ ਔਰ ਤਹਿਸੀਲ ਨਕੋਦਰ ਦਾ ਇੱਕ ਪਿੰਡ ਹੈ ਪੰਘਾਲਾ। ਔਰ ਇਸ ਪਿੰਡ ਦੇ ਵਾਸੀਆਂ ਵੱਲੋਂ ਅੱਜ ਡਾਕਟਰ BR Ambedkar ਸਾਹਿਬ ਦਾ ਜਨਮ ਦਿਨ, ਤੁਸੀਂ ਜਾਣਦੇ ਹੋ ਕਿ 133ਵਾਂ ਜਨਮ ਦਿਨ ਜਿਹੜਾ ਹੈ ਪੂਰੀ ਦੁਨੀਆ ਨੇ ਬੜੇ ਹੀ ਪਿਆਰ ਤੇ ਬੜੀ ਸ਼ਰਧਾ ਦੇ ਨਾਲ ਸੈਲੀਬ੍ਰੇਟ ਕੀਤਾ ਹੈ। ਸੋ POSU-NAMA YouTube channel ਦੀ ਟੀਮ ਬਕਾਇਦਾ ਤੌਰ ਤੇ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਵਿੱਚ ਜਾਂਦੀ ਹੈ, ਜਿੱਥੇ ਬਕਾਇਦਾ ਤੌਰ ਤੇ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜਨ ਵਾਸਤੇ ਲੋਕ ਇਕੱਤਰ ਹੁੰਦੇ ਨੇ ਔਰ ਉਸ ਵਿਚਾਰਧਾਰਾ ਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਨੇ। ਸੋ ਜ਼ਿਲ੍ਹੇ ਜਲੰਧਰ ਦਾ ਇਹ ਪਿੰਡ ਹੈ ਔਰ ਜੇ ਆਪਾਂ ਇਸ ਪਿੰਡ ਦੀ ਨਜ਼ਰ ਮਾਰੀਏ, ਪਿੰਡ ਦੇ ਲੋਕਾਂ ਤੇ ਆਪਾਂ ਦੇਖੀਏ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਇਹ ਲੋਕ ਨੇ। ਔਰ ਇਸ ਅੱਜ ਖਾਸ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਡਿਸਟ੍ਰਿਕਟ ਮੋਹਾਲੀ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ ਬਕਾਇਦਾ ਤੌਰ ਤੇ ਪਹੁੰਚੇ ਨੇ ਔਰ ਕੁਝ ਦੇਰ ਬਾਅਦ ਇਸ ਜਗ੍ਹਾ ਡਾਕਟਰ BR Ambedkar ਸਾਹਿਬ ਦਾ ਜਨਮ ਦਿਨ ਮਨਾਇਆ ਜਾਏਗਾ। ਉਹਨਾਂ ਦੀ ਵਿਚਾਰਧਾਰਾ ਨੂੰ ਸਾਂਝਾ ਕੀਤਾ ਜਾਵੇਗਾ ਔਰ ਉਹਨਾਂ ਦੀ ਵਿਚਾਰਧਾਰਾ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਵੇਗਾ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੋਵੇਗਾ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅੱਜ ਬਾਬਾ ਸਾਹਿਬ ਦਾ ਜ਼ਿਕਰ ਹਰ ਇੱਕ ਕੋਈ ਕਰਦਾ ਹੈ। ਅੱਛੀ ਗੱਲ ਹੈ, ਕਿਉਂਕਿ ਜ਼ਿਕਰ ਜਬ ਵੀ ਹੋਤਾ ਹੈ ਕਿਆਮਤ ਕਾ ਤਾਂ ਤੇਰੇ ਜਲਵੋਂ ਕੀ ਬਾਤ ਹੋਤੀ ਹੈ। ਜਦੋਂ ਵੀ ਬਾਬਾ ਸਾਹਿਬ ਦਾ ਜ਼ਿਕਰ ਆਉਂਦਾ ਹੈ ਤਾਂ ਸਾਨੂੰ ਅੱਛਾ ਲੱਗਦਾ ਹੈ, ਲੇਕਿਨ ਕੀ ਆਪਾਂ ਲੋਕ ਉਹਨਾਂ ਦੀ ਦਿਲੋਂ ਵਿਚਾਰਧਾਰਾ ਦੇ ਨਾਲ ਜੁੜੇ ਆ ਜਾਂ ਇਹ ਫੰਕਸ਼ਨ ਲੱਡੂ ਜਲੇਬੀਆਂ ਖਿਲਾ ਕੇ ਜਾਂ ਖਾ ਕੇ ਹੀ ਆਪਾਂ ਘਰਾਂ ਨੂੰ ਤੁਰ ਜਾਂਦੇ ਆ? ਮਕਸਦ ਹੈ ਉਹਨਾਂ ਦੀ ਵਿਚਾਰਧਾਰਾ ਨੂੰ ਦਿਲ ਦੇ ਵਿੱਚ ਰੱਖਣਾ, ਮਕਸਦ ਹੈ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਜੁੜਨਾ, ਮਕਸਦ ਹੈ ਜਿਸ ਪੜ੍ਹਾਈ ਦੀ ਉਹਨਾਂ ਨੇ ਐਜੂਕੇਟ ਹੋਣ ਦੀ ਗੱਲਬਾਤ ਕੀਤੀ ਸੀ ਕਿ ਆਪਾਂ ਉਸ ਐਜੂਕੇਟ ਹੋਣ ਤੋਂ ਬਾਅਦ ਸੁਸਾਇਟੀ ਬਾਰੇ ਕੁਝ ਸੋਚਦੇ ਹਾਂ, ਸਮਾਜ ਬਾਰੇ ਕੁਝ ਸੋਚਦੇ ਹਾਂ। ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਇਸ ਜਗ੍ਹਾ ਤੋਂ ਡਿਸਕਸ ਹੋਣਗੀਆਂ। ਸੋ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਜੀ ਪਿੰਡ ਵਾਸੀਆਂ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅੱਜ ਇਸ ਜਗ੍ਹਾ ਬਾਬਾ ਸਾਹਿਬ ਦਾ ਜਨਮ ਦਿਨ 133ਵਾਂ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਤੇ ਬੜੇ ਪ੍ਰੇਮ ਨਾਲ ਮਨਾਇਆ ਜਾਵੇਗਾ ਔਰ ਦੂਰੋਂ ਦੂਰੋਂ ਜਿਹੜੇ ਬੁਲਾਰੇ ਆਉਣਗੇ ਉਹਨਾਂ ਦੇ ਵਿਚਾਰ ਸੁਣਨ ਦਾ ਸਾਨੂੰ ਮੌਕਾ ਵੀ ਮਿਲੇਗਾ। ਸੋ ਇੱਕ ਇੱਕ ਜਿਹੜੀ ਕੈਮਰੇ ਦੇ ਵਿੱਚ ਮਤਲਬ ਪਿਕਚਰ ਕੈਦ ਹੋਵੇਗੀ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਤਿਹਾਸ ਬਣ ਕੇ ਆਪ ਸਭ ਦੇ ਰੂਬਰੂ ਹੋਏਗਾ। ਸੋ ਕੁਝ ਦੇਰ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ ਔਰ ਮੈਂ ਚਾਹੁੰਦਾ ਪਿੰਡ ਦੇ ਕੁਝ ਪਤਵੰਤੇ ਸੱਜਣ ਨੇ, ਉਹਨਾਂ ਦੇ ਕੋਲ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਰਜੀਤ ਕੁਮਾਰ ਜੀ।
ਸੁਰਜੀਤ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ।
ਬਹੁਤ ਬਹੁਤ ਤੁਹਾਨੂੰ ਜੀ।
ਅੱਜ ਕਿਸ ਤਰ੍ਹਾਂ ਪ੍ਰੋਗਰਾਮ ਉਲੀਕਿਆ ਸਾਰੇ?
ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਜੀ ਸਾਡੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਂਦੇ ਹਾਂ ਅਸੀਂ।
ਬਹੁਤ ਅੱਛਾ।
ਉਹਦੇ ਤਹਿਤ ਹੀ ਜਿਹੜਾ ਇਹ ਕੜੀ ਦੇ ਤਹਿਤ ਹੀ ਇਹ 4 ਦਿਨ ਲੇਟ ਰੱਖਿਆ, ਕਿਉਂਕਿ ਬੁਲਾਰੇ ਸਾਥੀ ਨਹੀਂ ਮਿਲਦੇ।
ਬਿਲਕੁਲ।
ਉਹਨਾਂ ਦੇ ਬੁਲਾਉਣ ਦੇ ਵਾਸਤੇ ਜਿਹੜਾ 4 ਦਿਨ ਲੇਟ ਕੀਤਾ ਗਿਆ, ਨਹੀਂ ਤਾਂ 14 ਤਰੀਕ ਨੂੰ ਹੀ ਮਨਾਇਆ ਜਾਂਦਾ।
ਅੱਛਾ ਸੁਰਜੀਤ ਜੀ, ਵੈਸੇ ਆਪਾਂ ਦੇਖੀਏ ਤਾਂ ਵਿਚਾਰਧਾਰਾ ਬਹੁਤ ਜਨ ਜਨ ਤੱਕ ਫੈਲੀ ਹੋਈ ਹੈ।
ਲੇਕਿਨ ਪ੍ਰੈਕਟੀਕਲੀ ਰੂਪ ਵਿੱਚ ਕੁਝ ਨਹੀਂ ਹੁੰਦਾ ਨਜ਼ਰ ਆ ਰਿਹਾ।
ਪ੍ਰੈਕਟੀਕਲੀ ਸਾਡੇ ਲੋਕਾਂ ਦੀ ਥੋੜੀ ਸੋਚ ਜਿਹੜੀ ਆ ਉਹ ਕਮਜ਼ੋਰ ਆ।
ਅਜੇ ਵੀ?
ਅਜੇ ਵੀ ਬਾਏ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜਿਹੜੇ ਲੋਕ ਆ ਹਲੇ ਪਿਛ ਲੱਗੂਗਾ।
ਹਾਂ ਹਾਂ
ਥੋੜੇ ਲੋਕ ਪਿਛ ਲੱਗੂਗਾ ਜਿਹੜੇ ਉਹ ਪਿੱਛੇ ਨੂੰ ਜਾਣ ਵਾਲੇ ਸੋਚਦੇ ਆ।
ਜੀ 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 ਪਾਵਰ ਆਫ ਸੋਸ਼ਲ ਯੂਨਿਟੀ ਨਿਰੋਲ ਰਾਜਨੀਤੀ ਤੋਂ ਦੂਰ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈ।
ਹਾਂਜੀ।
ਲੇਕਿਨ ਸਮੱਸਿਆ ਇਹ ਹੈ ਕਿ ਲੋਕ ਬਾਬਾ ਸਾਹਿਬ ਦੀਆਂ ਗੱਲਾਂ ਕਰਦੇ ਨੇ, ਲੇਕਿਨ ਅਸਲ ਵਿੱਚ ਦਿਲੋਂ ਕਿਸੇ ਹੋਰ ਪਾਰਟੀਆਂ ਨਾਲ ਜੁੜੇ ਹੁੰਦੇ ਨੇ।
ਹਾਂਜੀ ਹਾਂਜੀ, ਬਿਲਕੁਲ 100% ਸਹੀ ਹੈ ਜੀ। ਇਹ ਉੱਪਰੋਂ ਉੱਪਰੋਂ ਦਿਖਾਵਾ ਕਰਦੇ ਆ, ਅੰਦਰ ਖਾਤੇ ਜਿਹੜਾ ਆ ਉਹ ਹੋਰ ਦੂਜੀਆਂ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਆ।
ਇਲੈਕਸ਼ਨ ਆ ਰਹੀ ਹੈ ਸੁਰਜੀਤ ਜੀ, ਹੁਣ ਬਾਬਾ ਸਾਹਿਬ ਦੀਆਂ ਗੱਲਾਂ ਕਰਕੇ ਸਾਨੂੰ ਭਰਮਾਉਣਗੇ।
ਹਾਂਜੀ, ਸਾਰੇ ਸਾਰੇ ਜੀ, ਸਾਰੇ ਰੋਟੀਆਂ ਸੇਕ ਰਹੇ।
ਬਿਲਕੁਲ।
ਮੋਦੀ ਤੋਂ ਲੈ ਕੇ ਥੱਲੇ ਤੱਕ ਦੇ ਜਿੰਨੇ ਵੀ ਲੀਡਰ ਆ, ਕੋਈ ਕਿੱਧਰ, ਕੋਈ ਕਿਸੇ ਦਾ ਨਾਂ ਲੈ ਕੇ ਕਹੀ ਜਾਂਦਾ, ਕੋਈ ਕਿਸੇ ਪਾਰਟੀ ਜਾਂ ਬਾਬਾ ਸਾਹਿਬ ਦਾ ਨਾਂ ਲੈ ਕੇ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਿਹਾ।
ਸੁਰਜੀਤ ਜੀ, ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਮਤਲਬ ਆਪਾਂ ਦੂਜਿਆਂ ਨੂੰ ਕੀ ਕਹੀਏ ਕਿ ਸਾਡੇ ਜਿਹੜੇ ਮੰਤਰੀ ਬੈਠੇ ਹੋਏ ਨੇ ਰਾਜਨੀਤੀ ਦੇ ਵਿੱਚ, ਬੜੇ ਬੜੇ ਮਿਨਿਸਟਰ ਬਣੇ ਨੇ, ਉਹ ਜਦੋਂ ਵੀ ਕੋਈ ਗੱਲ ਕਰਦੇ ਨੇ ਸਮਾਜ ਦੀ ਕੋਈ ਗੱਲ ਨਹੀਂ ਕਰਦੇ। ਕੀ ਕਾਰਨ ਕੀ ਹੈ? ਆਪਾਂ ਉਹਨਾਂ ਨੂੰ ਇਸ ਕਰਕੇ ਭੇਜਿਆ ਕਿ ਸਾਡੇ ਸਮਾਜ ਨੂੰ ਕਿਸੇ ਨਾ ਕਿਸੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣ।
ਦੇਖੋ ਜੀ, ਉਹ ਲੋਕ ਜਿਹੜੇ ਆ ਉਹ ਰਿਜ਼ਰਵ ਸੀਟਾਂ ਤੇ ਜਿੱਤ ਕੇ ਜ਼ਰੂਰ ਜਾਂਦੇ ਆ, ਪਰ ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਨੂੰ ਜਿਹੜੀ ਉਹ ਅੱਗੇ ਤੋਰਨ ਦੀ ਕੋਸ਼ਿਸ਼ ਨਹੀਂ ਕਰਦੇ।
ਜੀ। ਕਾਰਨ ਕੀ ਹੈ? ਕੀ ਕਾਰਨ ਹੈ?
ਕਾਰਨ ਉਹਨਾਂ ਦੇ ਗੱਲ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਪਟੇ ਪਏ ਹੋਏ ਆ, ਨਾਂ ਤਾਂ ਬਾਬਾ ਸਾਹਿਬ ਦਾ ਜ਼ਰੂਰ ਜਪਦੇ ਆ ਮੌਕੇ ਤੇ ਮੌਕੇ, ਪਰ ਉਹ ਦੂਜੀਆਂ ਪਾਰਟੀਆਂ ਦੇ ਨਾਲ ਜਿਹੜੇ ਆ ਉਹਨਾਂ ਦੇ ਪਿੱਛੇ ਲੱਗੂ ਬਣੇ ਹੋਏ ਆ।
ਬਹੁਤ। ਹੁਣ ਇਸ ਵਾਰ ਇਲੈਕਸ਼ਨ ਆ ਰਹੀ ਹੈ, ਕਿਸ ਤਰ੍ਹਾਂ ਦਾ ਮੋਟੀਵੇਟ ਕਰ ਰਹੇ ਹੋ ਸਮਾਜ ਦੇ ਲੋਕਾਂ ਨੂੰ?
ਦੇਖੋ, ਮੈਂ ਆਪਣੇ ਬਾਰੇ ਕਹਿ ਸਕਦਾ, ਮੈਂ ਬਹੁਜਨ ਸਮਾਜ ਪਾਰਟੀ ਨਾਲ 1984 ਦਾ ਜੁੜਿਆ ਹੋਇਆ ਆਦਮੀ ਆ ਔਰ ਬਾਬਾ ਸਾਹਿਬ ਦੀ ਹੀ ਗੱਲ ਨੂੰ ਲੈ ਕੇ ਅੱਗੇ ਤੁਰੇ ਹੋਏ ਆ, ਉਹਦੀ ਹੀ ਵਿਚਾਰ ਤੇ ਚੱਲਦੇ ਹਾਂ।
ਜੀ। ਬਹੁਜਨ ਸਮਾਜ ਪਾਰਟੀ ਦੇ ਜੇ ਆਪਾਂ ਰਿਪੋਰਟ ਕਾਰਡ ਦੀ ਸੁਰਜੀਤ ਜੀ ਗੱਲ ਕਰੀਏ ਤੇ ਅੱਜ ਤੱਕ ਦਾ ਰਿਪੋਰਟ ਕਾਰਡ ਕੀ ਹੈ ਬਹੁਜਨ ਸਮਾਜ ਪਾਰਟੀ ਦਾ?
ਅੱਜ ਕੱਲ੍ਹ ਜਿਹੜਾ ਰਿਪੋਰਟ ਕਾਰਡ ਆ ਯੂਪੀ ਤੋਂ ਸ਼ੁਰੂ ਹੋਇਆ ਸੀ।
ਜੀ।
ਭੈਣ ਕੁਮਾਰੀ ਮਾਇਆਵਤੀ ਚਾਰ ਚਾਰ ਵਾਰੀ ਮੁੱਖ ਮੰਤਰੀ ਰਹੀ ਤਾਂ ਲੋਕਾਂ ਦੇ ਜਿਹੜੇ ਉੱਥੇ ਕੰਮ ਹੋਏ।
ਨਹੀਂ, ਕਾਂਸ਼ੀ ਰਾਮ ਨੇ ਸ਼ੁਰੂਆਤ ਕੀਤੀ ਸੀ ਸਰ।
ਹਾਂਜੀ ਹਾਂਜੀ, ਕਾਂਸ਼ੀ ਰਾਮ ਦੇ ਨਾਲ ਮੈਂ ਸਾਈਕਲ ਤੇ ਵੀ ਰਿਹਾ ਜੀ।
ਜੀ ਜੀ।
ਸਾਹਿਬ ਕਾਂਸ਼ੀ ਰਾਮ ਕੰਨਿਆ ਕੁਮਾਰੀ ਤੋਂ ਲੁਧਿਆਣੇ ਤੋਂ ਰਲਿਆ ਸੀ ਤੇ ਉਹਨਾਂ ਨਾਲ ਸਾਈਕਲ ਯਾਤਰਾ ਵੀ ਕੀਤੀ, ਉਹਨਾਂ ਨਾਲ ਦਿੱਲੀ 'ਚ ਵੀ ਕਰੋਲ ਬਾਗ 'ਚ ਵੀ ਰਿਹਾ।
ਹਾਏ। ਜੀ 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 ਜੀ।
ਬੀਪੀ ਸਿੰਘ ਦੇ ਟਾਈਮ ਤੇ 40 ਦਿਨ ਦੇ ਧਰਨੇ ਵਿੱਚ ਵੀ ਹਾਜ਼ਰ ਰਿਹਾ।
ਬੈਠੇ ਸੀ।
ਹਾਂਜੀ, ਤੇ ਬਹੁਤ ਲੰਬੀ ਲੜਾਈ ਜਿਹੜੀ ਆ ਲੜ ਕੇ ਇੱਥੇ ਤੱਕ ਆਏ ਆ।
ਜੀ ਜੀ ਜੀ।
ਬਾਅਦ
ਸਮੱਸਿਆ ਤੇ ਇਹੀ ਹੈ ਨਾ ਵੀ ਆਪਾਂ ਮਤਲਬ ਠੀਕ ਹੈ ਤੁਸੀਂ ਕਿਸੇ ਪਾਰਟੀ ਨਾਲ ਜੁੜੇ ਹੋ, ਬਹੁਤ ਅੱਛੀ ਗੱਲ ਹੈ, ਪਰ ਸਮੱਸਿਆ ਇਹ ਹੈ ਕਿ ਹੁਣ ਤੱਕ ਦਾ ਰਿਪੋਰਟ ਕਾਰਡ ਜਦੋਂ ਆਪਾਂ ਨਜ਼ਰ ਮਾਰਦੇ ਹਾਂ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ।
ਕੁਛ ਵੀ ਨਹੀਂ, ਕੁਛ ਵੀ ਨਹੀਂ ਜੀ, ਜ਼ੀਰੋ ਜ਼ੀਰੋ ਹੀ ਆ।
ਇਹ ਆਪਾਂ ਵੀ ਕਹਿ ਰਹੇ ਹਾਂ, ਤੁਸੀਂ ਵੀ ਕਹਿ ਰਹੇ ਹੋ ਜ਼ੀਰੋ, ਪਰ ਫਿਰ ਵੀ ਆਪਾਂ ਕਿਉਂ ਨਹੀਂ ਮਤਲਬ ਕੁਝ ਕਰਨ ਦੀ ਅਜਿਹੀ ਕੋਸ਼ਿਸ਼ ਕਰਦੇ?
ਦੇਖੋ, ਮੈਂ ਤੁਹਾਨੂੰ ਦੱਸਾਂ ਵੀ ਅਸੀਂ 1984 ਤੋਂ ਲੈ ਕੇ ਪਿੰਡ ਪਿੰਡ ਘਰ ਘਰ ਜਾ ਕੇ ਵੀ, ਮੈਂ ਲੁਧਿਆਣੇ ਦੇ ਵਾਰਡ ਨੰਬਰ 46 ਦਾ ਜਨਰਲ ਸੈਕਟਰੀ ਵੀ ਰਿਹਾ ਤੇ ਉੱਥੋਂ ਵੀ ਮੈਂ ਕਾਂਗਰਸ ਨਾਲ ਵੀ ਲੋਹਾ ਲਿਆ, ਕਈ ਵਾਰ ਜੇਲ੍ਹ ਵੀ ਗਿਆ।
ਜੇਲ੍ਹ ਵੀ ਗਏ ਹੋ।
ਹਾਂਜੀ, ਬਹੁਤ ਤਕਲੀਫਾਂ ਵੀ ਝੱਲੀਆਂ ਅੱਜ ਤੱਕ, ਪਰ ਸਮਾਜ ਨੂੰ ਜੋੜਨ ਦੀ ਗੱਲ ਕੀਤੀ ਆ।
ਲੇਕਿਨ ਦੋਸਤੋ
ਕਿਤੇ ਵੀ ਜਦੋਂ ਵੀ ਕੋਈ ਗੱਲ ਆਈ ਹੈ ਤਾਂ ਸਮਾਜ ਨੂੰ ਜੋੜਨ ਦੀ ਗੱਲ ਕੀਤੀ ਹੈ, ਚਾਹੇ ਸਾਡਾ ਰਵਿਦਾਸੀਆ ਸਮਾਜ ਹੋਵੇ, ਚਾਹੇ ਭਗਵਾਨ ਵਾਲਮੀਕੀ ਦਾ ਸਮਾਜ ਹੋਵੇ।
ਇੱਕੋ ਹੀ ਗੱਲ ਹੈ। ਬਿਲਕੁਲ।
ਹਾਂਜੀ, ਤੇ ਉਹਨਾਂ ਨੂੰ ਜੋੜਨ ਦੀ ਹੀ ਗੱਲ ਕੀਤੀ ਅੱਜ ਤੱਕ।
ਸੁਰਜੀਤ ਕੁਮਾਰ ਜੀ ਜਿਹੜੇ ਕਿ ਪੰਘਾਲਾ ਪਿੰਡ ਤੋਂ ਮੇਰੇ ਨਾਲ ਜੁੜੇ ਨੇ, ਇਹਨਾਂ ਨੇ ਦੱਸਿਆ ਕਿ ਮਤਲਬ ਕਿਸ ਤਰ੍ਹਾਂ ਲੋਕ ਦਿਖਾਵਾ ਕਰਦੇ ਨੇ, ਸਾਡੇ ਚੁਣੇ ਹੋਏ ਲੋਕ ਹੀ ਕਿਤੇ ਵੀ ਸਾਡੇ ਸਮਾਜ ਦੀ ਗੱਲ ਨਹੀਂ ਕਰਦੇ। ਹਾਲਾਂਕਿ ਅਸੀਂ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਹੁੰਦਾ ਵੀ ਸਾਡੇ ਸਮਾਜ ਦੀਆਂ ਦੁੱਖ ਤਕਲੀਫਾਂ ਦਾ ਜ਼ਿਕਰ ਕਰਨ, ਪਰ ਅਫਸੋਸ ਦੀ ਗੱਲ ਹੈ ਕਿ ਜੋ ਉਮੀਦਾਂ ਲੈ ਕੇ ਆਪਾਂ ਉਹਨਾਂ ਨੂੰ ਚੁਣ ਕੇ ਭੇਜਦੇ ਹਾਂ, ਉਹ ਆਪਣੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਪੰਘਾਲਾ, ਜ਼ਿਲ੍ਹਾ ਜਲੰਧਰ ਤੋਂ।